ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਪਹੁੰਚੇ ਹਾਂ ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਵੀਰ ਗੁਰਵੰਤ ਸਿੰਘ ਹੋਣਾ ਦੇ ਘਰ ਆਏ ਹਾਂ ਦੋਸਤੋ, ਫਾਰਮ ਤੇ ਆਏ ਆ। ਜਿੱਦਾਂ ਕਿ ਦੋਸਤੋ ਸਾਰੇ ਵੀਰਾਂ ਨੂੰ ਪਤਾ ਹੀ ਆ, ਪਸ਼ੂ ਵਪਾਰ ਦਾ ਕੰਮ ਆ। ਪਸ਼ੂ ਦੋਸਤੋ ਇਸੇ ਤਰ੍ਹਾਂ ਡੇਲੀ ਰੂਟੀਨ ਦੇ ਵਿੱਚ ਇਸ ਘਰ ਆਉਂਦੇ ਰਹਿੰਦੇ ਆ। ਅੱਜ ਇਸ ਕਵਰੇਜ ਵਿੱਚ ਟੋਟਲ ਤੁਹਾਨੂੰ ਜਿਹੜੇ ਦੋਸਤੋ 6 ਪਸ਼ੂ ਦਿਖਾਉਣੇ ਆ। 3 ਪਸ਼ੂ ਸੂਏ ਸਵਾਏ ਆ, ਜਿਨ੍ਹਾਂ ਦੇ ਵਿੱਚੋਂ 2 ਮੱਝਾਂ ਸੂਈਆਂ ਸਵਾਈਆਂ ਤੇ ਇੱਕ ਵੈੜ ਪਹਿਲੇ ਨੰਬਰ ਤੋਂ ਜਿੱਥੋਂ ਆਪਾਂ ਸ਼ੁਰੂਆਤ ਕਰਾਂਗੇ, ਇਹ ਵੈੜ ਸੂਈ ਸਵਾਈ ਹੈ, ਠੀਕ ਆ ਜੀ। ਤੇ ਇੱਧਰ 3 ਮੱਝਾਂ ਝੋਟੀਆਂ ਤੁਸੀਂ ਦੇਖ ਰਹੇ ਜੇ, ਇਹ ਤਿੰਨੇ ਗੱਭਣ ਆ। ਸਮਾਂ ਵੀਰ ਤੋਂ ਪੁੱਛ ਲਾਂਗੇ ਕਿੰਨਾ ਕੁ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ। ਅਮਰਕੋਟ ਦੋਸਤੋ ਬਿਲਕੁਲ ਨਜ਼ਦੀਕ ਆ, ਠੀਕ ਹੈ ਜੀ। ਅਮਰਕੋਟ ਨਜ਼ਦੀਕ ਆ। ਅਮਰਕੋਟ ਤੋਂ ਜਿਹੜੀ ਸੜਕ ਰਾਜੋਕੇ ਲਾਖਣੇ ਪਿੰਡ ਨੂੰ ਜਾਂਦੀ ਆ ਦੋਸਤੋ, ਇਸੇ ਸੜਕ ਦੇ ਉੱਪਰ ਪਿੰਡ ਮਹਿਮੂਦਪੁਰ ਆ। ਪਹਿਲਾ ਪਿੰਡ ਜਿਹੜਾ ਦੋਸਤੋ ਮਹਿਮੂਦਪੁਰ ਆਉਂਦਾ। ਤੇ ਤਰੀਕ ਅੱਜ 14 ਮਾਰਚ, ਸਮਾਂ ਕੋਈ ਸ਼ਾਮ ਦੇ 6 ਵਜੇ ਦਾ। ਗੁਰਵੰਤ ਵੀਰ ਦੇ ਨਾਲ ਪੂਰੀ ਗੱਲਬਾਤ ਕਰਾਂਗੇ ਦੋਸਤੋ, ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਆਓ ਮਿਲਦੇ ਹਾਂ। ਸਭ ਤੋਂ ਪਹਿਲਾਂ ਵੀਰ ਗੁਰਵੰਤ, ਸਤਿ ਸ੍ਰੀ ਅਕਾਲ ਵੀਰ।
ਸਤਿ ਸ਼੍ਰੀ ਅਕਾਲ ਵੀਰ ਜੀ, ਹੋਰ ਸੁਣਾਓ, ਸਭ ਠੀਕ ਠਾਕ ਜੀ?
ਠੀਕ ਠਾਕ ਵੀਰ ਗੁਰਵੰਤ, ਹੋਰ ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਅੱਛਾ ਵੀਰ ਗੁਰਵੰਤ, ਅੱਜ ਪਸ਼ੂ ਆਪਣੇ ਕੋਲ ਟੋਟਲ 6 ਨਗ ਨੇ ਵੀਰ।
ਹਾਂਜੀ, 6 ਆ ਜੀ, 3 ਸੋਏ ਸੋਏ ਆ ਤੇ 3 ਸੂਣ ਵਾਲੀਆਂ।
ਹਾਂਜੀ, 3 ਸੂਣ ਵਾਲੀਆਂ।
ਹਾਂਜੀ।
ਠੀਕ, ਇੱਕ ਵਹਿੜ ਆ ਗਈ ਆਪਣੇ ਕੋਲ, ਹਨਾ?
ਹਾਂ, ਇੱਕ ਵੈੜ ਸੂਈ ਬਿਲਕੁਲ ਤਾਜੀ।
ਠੀਕ ਹੈ ਭਰਾ।
ਹਾਂਜੀ, ਪਹਿਲਾ ਸੂਆ ਸੂਈ ਵੱਛੀ।
ਅੱਛਾ ਵੀਰ ਗੁਰਵੰਤ, ਚੱਲੀ ਜਾਂਦਾ ਵਧੀਆ ਪਸ਼ੂ ਵਪਾਰ ਦਾ ਕੰਮ?
ਹਾਂਜੀ, ਵਧੀਆ ਚੱਲੀ ਜਾਂਦਾ, ਕਿਰਪਾ ਮਾਲਕ ਦੀ।
ਮਤਲਬ ਕਿ ਰੋਜ਼ ਦੇ 8-7 ਨਗ ਜਿਹੜੇ ਆਪਣੇ ਡੇਲੀ ਰੂਟੀਨ ਦੇ ਵਿੱਚ ਨਵੇਂ ਹੁੰਦੇ ਹੁੰਦੇ ਆ।
ਹਾਂਜੀ ਹਾਂਜੀ ਹਾਂਜੀ, ਅਦਲੀ ਬਦਲੀ ਹੁੰਦੀ ਰਹਿੰਦੀ।
ਠੀਕ ਹੈ ਵੀਰ।
ਹਾਂਜੀ।
ਤੇ ਲਓ ਵੀ ਦੋਸਤੋ, ਪਹਿਲੇ ਨੰਬਰ ਤੋਂ ਸ਼ੁਰੂਆਤ ਆਪਾਂ ਇਸ ਵਹਿੜ ਤੋਂ ਕਰ ਲੈਂਦੇ ਹਾਂ, ਠੀਕ ਆ ਜੀ। ਜਿੰਨੇ ਵੀ ਜਲਦੀ, ਠੀਕ ਆ ਜੀ, ਜਿੰਨੇ ਵੀ ਪੁਆਇੰਟ ਟੂ ਪੁਆਇੰਟ ਗੱਲ ਹੋਊਗੀ ਉਨੀ ਆਪਾਂ ਕਰਨ ਦੀ ਕੋਸ਼ਿਸ਼ ਕਰਾਂਗੇ, ਠੀਕ ਆ ਜੀ, ਕਿਉਂਕਿ ਜ਼ਿਆਦਾ ਵੀਡੀਓ ਲੰਬੀ ਨਾ ਹੋਵੇ। ਤੇ ਵੀਰ ਗੁਰਵੰਤ, ਪਹਿਲੇ ਨੰਬਰ ਤੋਂ ਇਸ ਵਹਿੜ ਤੋਂ ਸ਼ੁਰੂਆਤ ਕਰ ਲਈਏ। ਇਹ ਸੂਈ ਸਵਾਈ ਵਹਿੜ ਆ ਕਿ ਸੂਆ ਕਿੰਨਵਾਂ ਜੀ?
ਪਹਿਲਾ ਸੂਆ ਸੂਈ ਹੈ ਵੀਰ ਜੀ।
ਪਹਿਲਾ ਸੂਆ ਜੀ।
ਹਾਂਜੀ।
ਲਓ ਜੀ, ਪਹਿਲਾ ਸੂਆ ਦੋਸਤੋ ਇਹ ਵਹਿੜ ਸੂਈ ਆ। ਤੇ ਅੱਜ ਦਿਨ ਕਿੰਨੇ ਕੁ ਹੋ ਗਏ ਵੀਰ?
ਅੱਜ ਪੰਜਵਾਂ ਦਿਨ ਹੋ ਗਿਆ ਇਹਨੂੰ ਸੂਈ ਨੂੰ।
5 ਕੁ ਦਿਨਾਂ ਦੀ ਸੂਈ ਆ।
ਹਾਂਜੀ।
ਅੱਛਾ ਗੁਰਵੰਤ, ਪਹਿਲਾ ਸੂਆ 5 ਦਿਨਾਂ ਦੀ ਸੂਈ ਆ, ਬੱਚਾ ਮਗਰ ਦੇ?
ਇਹਦੇ ਮਗਰ ਵੱਛਾ ਹੈ।
ਬੱਚਾ।
ਹਾਂਜੀ।
ਹੁਣ ਮਤਲਬ ਕਿ ਬੌਲੇ ਤੋਂ ਬਾਹਰ ਹੀ ਆ ਗਈ ਆ।
ਹਾਂਜੀ।
ਦੁੱਧ ਕਿੰਨੇ ਕੁ ਤੇ ਆ ਗਈ?
ਇਹ ਥੱਲੇ 16 ਕਿਲੋ ਹੋਣਾ ਇਸ ਟਾਈਮ ਤੇ।
16 ਕਿਲੋ।
ਹਾਂਜੀ।
ਬਾਕੀ ਚੋਣ ਚਾਣ ਚੰਗੀ ਸਾਫ ਸੁਥਰੀ ਆ।
ਹਾਂ, ਚੋਣ ਚਾਣ ਹੈ ਬਹੁਤ ਪੋਲੀ।
ਠੀਕ ਹੈ ਜੀ। ਲਓ ਦੋਸਤੋ, ਪੋਲੀ ਚੋਣ ਚਾਣ।
ਸਾਨੂੰ ਤੁਹਾਨੂੰ ਬਹੁਤ ਚੰਗਾ ਲੱਗਾ, ਪਰ ਇਹ ਬਹੁਤ ਕੱਢ ਜੂਗੀ ਬਾਹਰ ਜਿਵੇਂ ਜਿਵੇਂ ਚਵਾਈ ਹੋਈ ਨਾ।
ਠੀਕ ਹੈ ਜੀ। ਲਓ ਦੋਸਤੋ, ਪਲੂਣ ਪਹਿਲਾ ਸੂਆ ਵੱਛੀ ਸੂਈ ਆ ਤੇ ਟਾਈਮ ਤੁਹਾਨੂੰ ਦੱਸਤਾ ਵੀ 5 ਕੁ ਦਿਨਾਂ ਦਾ ਸਮਾਂ ਹੋ ਗਿਆ ਸੂਈ ਨੂੰ। ਮਗਰ ਵੱਛਾ ਮੇਲ ਕਾਫ ਆ ਗਿਆ। ਕੋਈ 16 ਕੁ ਕਿਲੋ ਤੇ ਹੁਣ ਆ ਗਈ ਆ ਕਰਮਾਂ ਦੀ, ਠੀਕ ਆ ਜੀ।
ਠੰਡੀ ਧੀਰੀ ਹੈ ਬਿਲਕੁਲ।
ਬੌਲੇ ਤੋਂ ਬਾਹਰ ਆ ਕਿਉਂਕਿ 5 ਦਿਨਾਂ ਦੀ ਸੂਈ ਆ। ਠੰਡੀ ਧੀਰੀ ਵੀਰਾਂ ਦਾ ਵੀ ਸੀਲ ਸਲੱਗ ਪੂਰੀ ਆ। ਇੱਕ ਵਾਰੀ ਤੁਹਾਨੂੰ ਥਣ ਥੋੜਾ ਜਿਹਾ ਹੋਰ ਨਜ਼ਦੀਕੀ ਤੋਂ ਆਪਾਂ ਦਿਖਾ ਦਈਏ। ਵਿਰਲਾ ਵੁਰਲਾ ਚੰਗੀਆਂ ਸਪੈਸ਼ਲ ਆ ਲਓ। ਠੀਕ ਹੈ। ਲੈ ਵੀਰ ਗੁਰਵੰਤ, ਖੋਲ ਕੇ ਇੱਕ ਵਾਰੀ ਤੋੜ ਕੇ ਦਿਖਾ ਦਈਏ। ਠੀਕ ਆ। ਕੱਦ ਕਾਠ ਦੀ ਜੇਕਰ ਦੋਸਤੋ ਗੱਲ ਕਰ ਲਈਏ, ਬਹੁਤੇ ਵੀਰਾਂ ਨੂੰ ਹੁੰਦਾ ਇੱਕ ਆਈਡੀਆ, ਪੂਰੇ ਵੱਡੇ ਕੱਦ ਕਾਠ ਦੇ ਵਿੱਚ ਆ, ਠੀਕ ਆ। ਤੇ ਪ੍ਰਿੰਟ ਪ੍ਰਿੰਟ ਜਿਹੜਾ ਤੁਸੀਂ ਵੇਖ ਰਹੇ ਜੇ, ਜਿਵੇਂ ਆਪਾਂ ਮੋਸਟਲੀ ਇੱਕ HF breed ਦੇ ਵਿੱਚ ਵਹਿੜਾਂ ਦੇਖਦੇ ਹਾਂ।
ਹਾਂ, ਠੀਕ ਹੈ ਜੀ, ਮੋੜ ਦਈਏ।
ਆ ਬੱਚਾ ਵਿਖਾ ਦਿਓ।
ਹਾਂ, ਆ ਲਓ ਜੀ, ਆ ਬੱਚਾ ਮਗਰ ਮੇਲ ਕਾਫ। ਅੱਛਾ ਗੁਰਵੰਤ, 16 ਕਿਲੋ ਦੱਸਿਆ, ਹੁਣ 16 ਕੁ ਕਿਲੋ ਤੇ ਆ ਗਈ ਆ।
ਹਾਂਜੀ, 16 ਕਿਲੋ ਜਿਹੜਾ ਇਸ ਟਾਈਮ ਤੇ ਤਿਆਰ ਆ।
ਅੱਛਾ ਜੀ, ਲਓ ਵੀ ਠੀਕ ਹੈ ਜੀ। ਸੋ 20 ਤੋਂ ਪਲੱਸ ਹੀ ਹੈ।
20 ਪਲੱਸ ਹੀ ਜਾਊਗੀ ਵੈੜ, ਅੰਦਰ ਨਹੀਂ ਰਹਿੰਦੀ। ਹਾਂਜੀ।
ਲਓ ਵੀ 20 ਤੋਂ ਪਲੱਸ ਹੀ ਦੋਸਤੋ ਵੀਰਾਂ ਦਾ ਵੀ ਦੁੱਧ ਭਰੂਗੀ ਕਰਮਾਂ ਵਾਲੀ, ਜਿੱਡਾ ਕੱਦ ਕਾਠ, ਜਿੱਡਾ ਕੁ ਹਵਾਨੇ ਲੇਵੇ ਦਾ ਸਟਰਕਚਰ ਆ, ਠੀਕ ਆ। ਬਾਕੀ ਇਹ ਤੁਹਾਨੂੰ ਇੱਕ ਵਾਰੀ ਥੋੜਾ ਨੇੜਿਓਂ ਦਿਖਾ ਦਈਏ। ਸੋ 16 ਕਿਲੋ ਦਾ ਵੀਰ ਕੋਈ ਆਣ ਕੇ ਆਪਦੀ ਤਸੱਲੀ ਕਰ ਸਕਦਾ ਵੀ 16 ਕਿਲੋ ਹੁਣ ਦੁੱਧ ਇਸ ਬੈੜ ਦੇ ਥੱਲੇ ਆ, ਕਿਉਂਕਿ ਬੌਲੇ ਤੋਂ ਹਜੇ ਬਾਹਰ ਹੀ ਹੋਈ ਆ। ਆ ਲਓ। ਅੱਛਾ ਵੀਰ ਗੁਰਵੰਤ, ਕੀ ਮੰਗ ਕਰਦੇ ਆ, ਮੁੱਲ ਕੀ ਰਹੂਗਾ ਇਹਦਾ?
ਇਹਦੀ ਡਿਮਾਂਡ ਵੀ ਜੀ 75,000 ਹੈ।
75,000।
ਹਾਂਜੀ।
ਅੱਛਾ ਜੀ,
ਆਹੋ, ਤੇ 72,000 ਦੀ ਦੇ ਦਾਂਗੇ।
72 ਦੀ।
ਹਾਂਜੀ।
ਲਓ ਦੋਸਤੋ, 75,000, ਠੀਕ ਹੈ ਜੀ।
ਆਹ ਜਿਹੜੀ ਸਿੰਘਾਂ ਦੀਆਂ ਫੋਟੋਆਂ ਬਾਰੇ ਦੱਸ ਦਿਓ, ਮੁੜ ਕੇ ਅਗਲਾ ਕਈ ਵਾਰ ਨਹੀਂ ਗੱਲ ਸਮਝ ਆਉਂਦੀ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਇੱਕ ਸਾਈ ਬਿਆਨਾ ਕਰਨ ਤੋਂ ਪਹਿਲਾਂ ਬਹੁਤੇ ਵੀਰ ਇੱਕ ਵਾਰੀ ਚੰਗੀ ਤਰ੍ਹਾਂ ਵੇਖ ਜ਼ਰੂਰ ਲਿਆ ਜੀ, ਠੀਕ ਹੈ ਜੀ।
ਸਿੰਘ ਫੋਟਾਂ ਫੁੱਟੀਆਂ ਦੁਬਾਰਾ ਕਦੇ।
ਹਾਂ, ਦੁਬਾਰਾ ਫੋਟੋਆਂ ਹੈਗੀਆਂ ਦੋ ਪਾਸੇ, ਮਾੜੇ ਮਾੜੇ ਨਿੱਕੇ ਨਿੱਕੇ ਕਲਿੱਪ ਜੇ ਬਣਿਆ ਬਿਲਕੁਲ ਠਾਣ, ਇਹ ਤੁਸੀਂ ਜ਼ਰੂਰ ਨੋਟ ਕਰ ਲਿਓ, ਕਿਉਂਕਿ ਸਾਈ ਬਿਆਨਾ ਕਰਨਾ ਉਸ ਤੋਂ ਪਹਿਲਾਂ ਤੁਸੀਂ ਤਸੱਲੀ ਨਾਲ ਇੱਕ ਵਾਰੀ ਪਸ਼ੂ ਨੂੰ ਵੇਖ ਲਿਓ।
ਉਹ ਜੋ ਕੁਛ ਹੈਗਾ ਆਪਾਂ ਪਹਿਲਾਂ ਦੱਸਾਂ ਸੰਧੂ ਸਾਹਿਬ।
ਬਿਲਕੁਲ ਜੀ, ਤੇ
ਹਾਂਜੀ, ਮੁੜ ਕੇ ਨਾ ਕੋਈ ਆਣ ਕੇ ਆਖੇ ਕਿ ਇਹ ਗੱਲ ਤੁਸੀਂ ਦੱਸੀ ਨਹੀਂ।
ਹਾਂ ਸਹੀ ਹੈ ਜੀ, ਸਹੀ ਹੈ।
ਹਾਂਜੀ।
ਤੇ 75,000 ਡਿਮਾਂਡ, ਲੈਣ ਦੇਣ ਕੀ ਆ?
72,000 ਦੀ ਦੇ ਦਾਂ।
72,000 ਦੀ।
ਹਾਂਜੀ।
ਠੀਕ ਹੈ ਵੀਰ। ਲਓ ਦੋਸਤੋ, 72,000 ਦੀ ਤੁਹਾਨੂੰ ਮਿਲ ਜੂਗੀ। 16 ਕਿਲੋ ਕਰਮਾਂ ਵਾਲੀ ਦੇ ਥੱਲੇ ਹੁਣ ਦੁੱਧ ਆ ਜਿਹੜਾ 16 ਕਿਲੋ ਦੇ ਚੱਲ ਰਹੀ ਆ। ਅੱਗੇ ਕੋਈ ਚੰਗਾ ਖਰੀਦਦਾਰ ਮਿਲ ਗਿਆ ਦੋਸਤੋ, ਚੰਗੀ ਸੇਵਾ ਤੇ ਚੰਗਾ ਤੁਸੀਂ ਦੁੱਧ ਲੈ ਸਕਦੇ ਜੀ। ਇੱਕ ਵੀਰ ਗੁਰਵੰਤ, ਆਪਣੇ ਕੋਲ ਜਿਹੜੀ ਆ ਦੂਜੇ ਨੰਬਰ ਤੇ ਮੱਝ, ਇਹ ਵੀ ਸੂਈ ਆ, ਤੇ ਇਹਦਾ ਸੂਆ ਕਿੰਨਵਾਂ ਜੀ?
ਹਾਂਜੀ, ਇਹ ਸੂਈ ਹੈ ਵੀਰ ਜੀ। ਤੀਜਾ ਸੂਆ ਸੂਈ ਸਹੀ ਵੀਰ ਜੀ।
ਤੀਜਾ ਸੂਆ।
ਹਾਂਜੀ।
ਅੱਜ ਦਿਨ ਕਿੰਨੇ ਹੋ ਗਏ ਇਹਨੂੰ?
ਇਹਨੂੰ ਸੂਈ ਨੂੰ ਅੱਜ ਕੋਈ 10 ਦਿਨ ਹੋ ਗਏ।
10 ਕੁ ਦਿਨ ਹੋ ਗਏ ਆ।
ਹਾਂਜੀ।
ਬੱਚਾ ਮਗਰ ਇਹਦੇ ਕੀ ਆ ਗਿਆ?
ਇਹਦੇ ਮਗਰ ਕੱਟਾ ਪਿਆ, ਵਿਖਾ ਦਿਓ।
ਲਓ ਜੀ, ਮਗਰ ਕੱਟਾ ਦੋਸਤੋ, 10 ਕੁ ਦਿਨਾਂ ਦੀ ਸੂਈ ਆ।
ਹਾਂਜੀ। ਹਾਂਜੀ, ਆਹ ਕੱਟਾ ਜੀ।
ਆਹ ਬੱਚਾ ਵੇਖੋ, ਠੀਕ ਆ ਜੀ। ਲਓ ਜੀ, ਚੰਗੇ ਸੀਮਨ ਦਾ ਬੱਚਾ ਦੋਸਤੋ, ਪਲਿਆ ਪਲੋਸਿਆ ਵੇਖੋ ਕੱਟਾ, ਲੱਤਾਂ ਲੁੱਤਾਂ ਪੂਰੀਆਂ ਲੈ ਕੇ ਲੰਬੀਆਂ ਨੇ, ਠੀਕ ਆ। ਤੇ ਆਹ ਕੱਟਾ 10 ਕੁ ਦਿਨਾਂ ਦਾ ਸੂਆ। ਤੇ ਗੁਰਵੰਤ, ਸੂਆ ਤੁਸੀਂ ਦੱਸਤਾ ਵੀ ਤੀਜਾ ਕਿ ਦੱਸਿਆ ਦੂਜਾ?
ਹਾਂਜੀ, ਤੀਜਾ ਸੂਆ ਸੂਈ ਵੀਰ ਜੀ ਸਹੀ। ਕਹਿਣ ਨੂੰ ਭਾਵੇਂ ਦੂਜਾ ਕਹੀ ਜਾਈਏ, ਪਰ ਤੀਜਾ ਸੂਆ ਸਹੀ ਜਿਹੜਾ ਸੂਈ।
ਤੀਜਾ ਸੂਆ, ਠੀਕ ਆ। ਅੱਛਾ ਵੀਰ ਗੁਰਵੰਤ, 10 ਦਿਨਾਂ ਦੀ ਸੂਈ ਆ, ਤੇ ਦੁੱਧ ਹੁਣ ਕਿੰਨੇ ਤੇ ਚੱਲਣ ਡਈ ਆ?
ਹਾਂਜੀ। ਇਹਦੇ ਥੱਲੇ 14 ਕਿਲੋ ਦੁੱਧ ਤਿਆਰ ਜੀ ਹੁਣ ਕੰਡੇ ਵਾਲਾ।
14 ਕਿਲੋ।
ਹਾਂਜੀ।
ਦੁੱਧ ਚੰਗਾ ਖਾਸਾ ਹੈ, ਠੀਕ ਹੈ।
ਹਾਂਜੀ।
14 ਕਿਲੋ ਬਿਲਕੁਲ ਨੈਟ ਜਿਹੜਾ,
ਹਾਂਜੀ, ਆਪਾਂ ਚਲਾ ਦਾਂਗੇ ਅਗਲੇ ਨੂੰ।
ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਕਿਸੇ ਤਰ੍ਹਾਂ ਦਾ ਕੋਈ ਓਹਲਾ ਨਹੀਂ ਰਹਿ ਜਾਂਦਾ ਜਦੋਂ ਆਪਾਂ ਪਸ਼ੂ ਸੂਏ ਸਵਾਈ ਦੀ ਗੱਲ ਕਰਦੇ ਹਾਂ, ਕਿਉਂਕਿ ਜਿੰਨਾ ਮਾਲਕ ਚਾਹੇ ਵਪਾਰੀ ਵੀਰਾਂ ਦੁਆਰਾ ਦੁੱਧ ਦੱਸਿਆ ਜਾਂਦਾ, ਉਹਦੀ ਤਸੱਲੀ ਜਿਹੜੇ ਵੀਰ ਨੇ ਕੋਈ ਸਾਈ ਬਿਆਨਾ ਕਰਕੇ ਆਪ ਹੀ ਕਰ ਲੈਣੀ ਹੁੰਦੀ ਆ। 14 ਕਿਲੋ ਇਸ ਮੱਝ ਦੇ ਥੱਲੇ ਹੁਣ ਦੁੱਧ ਜਿਹੜਾ ਬਿਲਕੁਲ ਹਾਜ਼ਰ ਆ। ਸੋ ਵਖਾਲਾ ਵਖੂਲਾ ਇੱਕ ਵਾਰੀ ਤੁਸੀਂ ਚੈੱਕ ਕਰ ਲਓ, ਜਿੰਨਾ ਕੁ ਅੱਗੇ ਓਨਾ ਕੁ ਪਿੱਛੇ, ਠੀਕ ਆ ਜੀ। ਤੇ ਬੰਦ ਚੱਡੇ ਦੀ ਆ ਕਰਮਾਂ ਵਾਲੀ, ਕੱਦ ਕਾਠ ਵੀ ਸੋਹਣਾ, ਸਰੀਰਕ ਢਾਂਚਾ ਵੀ ਚੰਗਾ, ਖੁੱਲੇ ਪਿੰਡੇ ਦੀ ਆ, ਚੌੜਾ ਪਿੱਠ ਪੂੜਾ, ਸਿੰਗਲ ਹੱਡੀ ਦੇ ਵਿੱਚ, ਤੇ 14 ਕਿਲੋ ਦੀ ਮਾਲਕਣ ਇਸ ਟਾਈਮ, ਠੀਕ ਹੈ ਜੀ।
ਕੱਦ ਕਾਠ ਬਹੁਤ ਵੱਡਾ, ਵੱਡੇ ਕੱਦ ਕਾਠ 'ਚ। ਫਿਰ ਉਂਝ ਵੀ ਠੰਡੀ ਧੀਰੀ ਆ ਵੇਖੋ।
ਹਾਂ, ਮੂੰਹ ਮਾ ਫੜਾਉਂਦੀ ਹੈ।
ਹਾਂਜੀ।
ਲੈ ਠੀਕ ਆ। ਤੇ ਬਾਕੀ ਗੁਰਵੰਤ ਵੀਰੇ, ਇੱਕ ਚੋਣ ਚਾਣ ਕਿੱਦਾਂ, ਪੋਲੀ ਹੈ ਬਿਲਕੁਲ?
ਹਾਂਜੀ, ਚੋਣ ਬਹੁਤ ਪੋਲੀ ਹੈ, 1.5-2 ਕਿਲੋ ਗਾੜ ਹੋਊ ਮੈਂ ਜੀ।
ਠੀਕ ਆ, ਪਤਾ ਹੀ ਵੀ ਜੇ 14 ਕਿਲੋ ਦੁੱਧ ਤੇ ਗਾੜ ਚੰਗੀ ਹੋਊਗੀ।
ਹਾਂਜੀ।
ਠੀਕ ਹੈ ਜੀ, ਲਿਆਓ ਵੀਰ ਖੋਲ ਕੇ। ਲਓ ਦੋਸਤੋ, 10 ਦਿਨਾਂ ਦੀ ਸੂਈ ਇਹ ਤੁਹਾਨੂੰ ਆਪਾਂ ਦੂਜੇ ਨੰਬਰ ਤੇ ਮੱਝ ਦਿਖਾ ਰਹੇ ਹਾਂ। ਤੀਜਾ ਸੂਆ, ਠੀਕ ਹੈ ਜੀ। ਕੱਦ ਕਾਠ ਚੰਗਾ ਹੈ, ਠੀਕ ਹੈ। ਬਾਕੀ ਇੱਕ ਵਾਰੀ ਪੂਰਾ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਆਪਾਂ ਸਾਰੇ ਪਾਸੇ, ਠੀਕ ਹੈ ਜੀ। ਸੋ ਬਖਾਲਾ ਕਾਫੀ ਸੋਹਣਾ, ਚੌਰਸ ਲੇਵੇ ਦੇ ਵਿੱਚ ਆ। ਲਓ ਜੀ, ਠੀਕ ਆ। ਲਓ।
ਤੁਰਦੀ ਫਿਰ ਕੇ
ਹਾਂਜੀ ਹਾਂਜੀ, ਬਸ ਠੀਕ ਆ, ਠੀਕ ਆ।
ਬੰਦੀ।
ਹਾਂ, ਬੰਦ ਹੋ ਜੀ ਬਸ, ਠੀਕ ਆ। ਲਓ ਦੋਸਤੋ, 14 ਕਿਲੋ ਦੁੱਧ ਖੁੱਲਾ ਡੁੱਲਾ ਇਸ ਮੱਝ ਦੇ ਥੱਲੇ ਹੁਣ ਹਾਜ਼ਰ ਆ। ਸੋ ਕੋਈ ਵੀ ਇੱਕ ਟਾਈਮ ਚੋ ਕੇ, ਦੋ ਟਾਈਮ ਚੋ ਕੇ ਤਸੱਲੀ ਕਰ ਸਕਦਾ, ਠੀਕ ਆ। ਮਗਰ ਕੱਟਾ ਮੇਲ ਕਾਫ ਆ, ਉਹ ਬੱਚਾ ਤੁਹਾਨੂੰ ਆਪਾਂ ਦਿਖਾਤਾ। ਆ ਲਓ ਜੀ। ਸੋ ਹਾਈਟ ਕੱਦ ਵੀ ਪੂਰਾ ਵੱਡਾ ਦੋਸਤੋ, ਵੱਡੀਆਂ ਮੱਝਾਂ ਦੇ ਵਿੱਚ ਆ, ਕਹਿੰਦੀਆਂ ਘੁੰਮਦੀਆਂ ਮੱਝਾਂ ਦੇ ਵਿੱਚ ਕੱਦ ਕਾਠ ਇਹਦਾ ਆਪਾਂ ਕਾਊਂਟ ਕਰ ਸਕਦੇ ਹਾਂ। ਫੁੱਲ ਵੱਡੀ ਹਾਈਟ ਕੱਦ ਦੀ ਆ, ਕੋਈ ਇਹ ਨਾ ਮੇਰਾ ਵੀਰ ਆਈਡੀਆ ਮੰਨ ਕੇ ਆਵੇ ਵੀ ਛੋਟੀ ਜੀ ਆ, ਸੋਹਣੇ ਕੱਦ ਕਾਠ ਦੇ ਵਿੱਚ। ਤੇ ਗੁਰਵੰਤ ਵੀਰੇ, 14 ਕਿਲੋ ਦੁੱਧ ਕੀ ਮੁੱਲ ਕਰਦੇ ਆ?
ਮੁੱਲ ਤਾਂ ਸੰਧੂ ਸਾਹਿਬ ਅੱਜ ਦੇ ਜ਼ਮਾਨੇ 'ਚ ਭਾਵੇਂ ਜਿੱਦਾਂ ਬਾਹਰ ਤੇਜ਼ੀ ਹੈ 2 ਲੱਖ ਕਰ ਲਈਏ, ਪਰ ਆਪਾਂ 1.5 ਲੱਖ ਕਰਦੇ ਹਾਂ।
ਹਾਂਜੀ। 1.5 ਲੱਖ।
ਹਾਂਜੀ।
ਠੀਕ ਹੈ ਭਰਾ।
ਹਾਂਜੀ।
ਤੇ 1.5 ਲੱਖ ਦੇ ਵਿੱਚੋਂ ਕੋਈ ਮਾਨਤਾਨ ਮੌਕੇ ਦਾ ਕੋਈ?
1,45,000 ਦੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ।
ਹਾਂ ਨਾ ਲੈਣ ਦੇਣ।
ਹਾਂਜੀ।
ਲਓ ਵੀ ਦੋਸਤੋ, 14 ਕਿਲੋ ਦੁੱਧ ਤੁਸੀਂ ਚੋਲਿਓ, ਠੀਕ ਆ। 1,45,000 ਵੀਰਾਂ ਦਾ ਵੀ ਲਾਸਟ ਜਿਹੜਾ ਲੈ ਤੇ ਆ ਉਹ 1,45,000 ਆ, 1.5 ਲੱਖ ਡਿਮਾਂਡ ਕੀਤੀ ਆ। ਸੋ ਚੋਣ ਚਾਣ ਇੱਕ ਨੰਬਰ ਆ, ਸਾਫ ਸੁਥਰੀ ਆ, ਪਿੰਡੇ ਦੀ ਵੀ ਹਵਾਨੇ ਲੇਵੇ ਦੀ ਵੀ। ਸੋ ਕੋਈ ਵੀਰ ਆਪਣੀ ਆਣ ਕੇ ਤਸੱਲੀ ਕਰ ਸਕਦਾ, ਠੀਕ ਆ ਜੀ।
ਕਿਸੇ ਬੰਨੇ ਕੁਸੀ ਨਹੀਂ ਕੀ ਕਰਮਾਂ ਦੀ।
ਸੋ ਚੰਗੀ ਆ, ਮਗਰ ਕੱਟਾ ਮੇਲ ਕਾਫ। ਤੇ ਵੀਰ ਗੁਰਵੰਤ, ਅੱਗੇ ਤੀਸਰੇ ਨੰਬਰ ਤੇ ਆ ਜਿਹੜੀ ਆਪਣੇ ਕੋਲ ਝੋਟੀ, ਇਹ ਵੀ ਸੂਈ ਆ?
ਇਹ ਪਰੋਣ ਸੂਈ ਹੈ, ਪਹਿਲਾ ਸੂਆ।
ਪਹਿਲਾਂ ਨਹੀਂ ਝੋਟੀ ਆ?
ਹਾਂਜੀ, ਪਹਿਲਾ ਸੂਆ।
ਠੀਕ ਹੈ ਜੀ। ਇਹਨੂੰ ਅੱਜ ਦਿਨ ਕਿੰਨੇ ਕੁ ਹੋ ਗਏ?
ਇਹਨੂੰ ਅੱਜ ਤੀਜਾ ਦਿਨ ਜੀ, ਪਰਸੋਂ ਦੀ ਸੂਈ ਹੈ।
ਤੀਜਾ ਦਿਨ। ਲਓ ਦੋਸਤੋ, ਪਰਸੋਂ ਦੀ ਸੂਈ ਆ, ਅੱਜ ਤੀਜਾ ਦਿਨ ਆ।
ਹਾਂਜੀ ਹਾਂਜੀ।
ਝੋਟੀ ਪਹਿਲਾ ਸੂਆ ਪਲੂਣ ਇਹ ਝੋਟੀ ਸੂਈ ਆ, ਠੀਕ ਆ ਜੀ।
ਇਹ ਠੰਡੀ ਧੀਰੀ ਬਹੁਤ ਜੀ, ਇੱਧਰ ਰੱਖੋ।
ਠੰਡੀ ਧੀਰੀ ਸੀਲ ਸਲਾਗਾ ਤੁਸੀਂ ਵੇਖ ਸਕਦੇ ਜੇ ਜਿਵੇਂ।
ਹਾਂਜੀ। ਨਹੀਂ ਨਹੀਂ ਤਾਂ ਪਹਿਲਾਂ ਹੱਥ ਨਹੀਂ ਲਾਉਂਦੇ ਆ ਵੇਖੋ।
ਹਾਂ ਵੇਖੋ ਜੀ, ਪੂਛ ਵੀ ਕਰਮ ਵਾਲੀਆਂ ਚੁੱਕ ਖਲੋਂਦੀ ਆ, ਵੀ ਠੰਡੇ ਧੀਰੇ ਪਸ਼ੂ ਦੀ ਨਿਸ਼ਾਨੀ ਆ, ਠੀਕ ਆ।
ਹਾਂਜੀ ਹਾਂਜੀ ਹਾਂਜੀ। ਆ ਵੇਖੋ,
ਲੈ ਵੀ। ਅੱਛਾ ਵੀਰ ਗੁਰਵੰਤ, ਅੱਜ ਤੀਜਾ ਦਿਨ ਆ, ਮਗਰ ਬੱਚਾ ਦੇ ਕੀ ਆ?
ਇਹਦੇ ਮਾਰੋ ਕੱਟਾ ਜੀ।
ਤੇ ਦੁੱਧ ਹੁਣ ਬੌਲਾ ਹੀ ਹੋਊਗਾ?
ਹਾਂ, ਇਹ ਥੱਲੇ ਬੌਲਾ ਕੋਈ 5-6 ਕਿਲੋ।
5-6 ਕਿਲੋ।
ਹਾਂ, ਚੋਣ ਹੈ ਬਹੁਤ ਚੰਗੀ ਆ।
ਚੋਣ ਚਾਣ ਕਿਵੇਂ ਨਿਕਲੀ? ਅੱਛਾ, ਪਹਿਲਾਂ ਝੋਟੀਆਂ ਜਿੱਦਾਂ ਥੋੜਾ ਜਿਹਾ ਬੱਚੇ ਬੁੱਚੇ ਦਾ ਬੱਚਾ ਬੁੱਚਾ ਵਧੀਆ ਹੱਸ ਕੇ ਚੱਲਦੀ ਆ।
ਹਾਂ, ਕੋਈ ਚੱਕਰ ਹੀ ਨਹੀਂ, ਤੇ ਭਾਵੇਂ ਬੱਚੇ ਤੋਂ ਬਿਨਾਂ ਬਹਿ ਜਾਓ, ਆਵੇ ਹਿਲਦੀ ਨਹੀਂ ਕਰਮ ਵਾਲੀ।
ਬਿਲਕੁਲ ਜੀ। ਲਓ ਦੋਸਤੋ, ਪਹਿਲਾਂ ਝੋਟੀ ਆ, ਕੋਈ ਵੀਰ ਬੱਚਾ ਛੱਡੇ, ਬੱਚੇ ਤੇ ਕਸਮਤੀ ਆ। ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਬਿਨ ਬੱਚੇ ਵੀ ਥੱਲੇ ਬਹਿ ਜਾਓਗੇ ਵੀ ਠੰਡੀ ਧੀਰੀ ਵੀਰਾਂ ਦਾ ਵੀ ਇਸ ਹੱਦ ਤੱਕ ਆ ਵੀ ਠੰਡੀ ਧੀਰੀ ਆ।
ਆ ਵੇਖੋ, ਨਹੀਂ ਤਾਂ ਹੱਥ ਨਹੀਂ ਲਾਉਣ ਦਿੰਦੇ, ਤੁਹਾਨੂੰ ਪਤਾ।
ਆ ਲਓ, ਸੋ ਪਹਿਲਣ ਝੋਟੀ ਦੀ ਗੱਲ ਕਰ ਲਈਏ ਦੋਸਤੋ ਤਾਂ ਭਜਾਕਲਾਂ ਜਿਹੀਆਂ ਹੁੰਦੀਆਂ ਨੇ, ਪਰ ਇਹ ਕਰਮਾਂ ਵਾਲੀ ਠੰਡੀ ਧੀਰੀ ਆ, ਜਿੱਦਾਂ ਮਰਜ਼ੀ ਕੋਈ ਵੀਰ ਬਿਨ ਬੱਚੇ ਤੋਂ ਵੀ ਥੱਲੇ ਬਹਿ ਕੇ ਤਸੱਲੀ ਕਰ ਸਕਦਾ। ਥਣ ਥੁਣ ਬਹੁਤ ਸੋਹਣਾ ਤੇ 6 7 6 ਹੁਣ ਬੋਲਾ ਜਿਹੜਾ।
ਹਾਂਜੀ, 6 5 6 5 6 ਆ ਜਿਹੜਾ ਸਹੀ ਹੈ।
ਠੀਕ ਹੈ ਜੀ, 5 6 ਸਹੀ ਆ, ਮਤਲਬ ਬੋਲਾ ਹੀ ਹੈ ਜੀ ਤਾਂ।
ਹਾਂਜੀ, ਆਹ ਬੌਲਾ ਹੈ ਜੀ, ਪਰਸੋਂ ਦੀ ਸੂਈ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਸਿੰਗੀ ਸੁੰਗੀ ਆ ਵੇਖੋ, ਠੀਕ ਆ। ਆਹ ਫੇਸ ਕੁਆਲਿਟੀ ਆ ਤੇ ਹਾਈਟ ਵੀ ਚੰਗੀ ਆ ਦੋਸਤੋ, ਮੀਡੀਅਮ ਹਾਈਟ ਮੰਨ ਕੇ ਤੁਸੀਂ ਕੋਈ ਵੀਰ ਸੌਦਾ ਕਰ ਸਕਦਾ। ਅੱਛਾ ਗੁਰਵੰਤ, ਮਗਰ ਕੱਟੀ ਇਹਦੇ?
ਨਹੀਂ, ਇਹਦੇ ਮਾਰੂ ਕੱਟਾ।
ਮੇਲ ਕਾਫ ਹੀ ਸੀਗਾ।
ਹਾਂਜੀ,
ਠੀਕ ਹੈ ਜੀ। ਲਓ ਵੀ ਭਰਾਵੋ, ਇਹ ਮਗਰ ਕਟਾ ਮੇਲ ਕਾਫ ਆ। ਲਿਆਓ ਵੀਰ ਗੁਰਵੰਤ ਖੁੱਲ ਕੇ। ਝੋਟੀ ਦੋਸਤੋ ਚੰਗੀ ਆ, ਠੀਕ ਆ ਜੀ। ਪਹਿਲਾ ਸੂਆ ਪਲੂਣ ਝੋਟੀ ਸੂਈ ਆ ਤੇ 5 6 5 6 ਕਿਲੋ ਹੁਣ ਬੌਲਾ ਜਿਹੜਾ ਇਹਦੇ ਥੱਲੇ ਹਾਜ਼ਰ, ਕਿਉਂਕਿ ਅੱਜ ਤੀਜਾ ਦਿਨ ਆ ਸੂਈ ਨੂੰ, ਠੀਕ ਆ ਜੀ। ਤੀਜਾ ਦਿਨ ਆ ਸੂਈ ਨੂੰ, ਪਰਸੋਂ ਦੀ ਸੂਈ ਆ।
ਆਹ ਵੇਖੋ ਬੱਚੇ ਨੂੰ ਤਾਂ
ਆ ਲਓ ਜੀ। ਠੀਕ ਹੈ ਜੀ।
ਸੀਲ ਸਲਾਗ ਬਹੁਤ ਚੰਗੀ ਕਰਮ ਵਾਲੀ।
ਲਓ।
ਆਹ ਵੇਖੋ।
ਲਓ ਜੀ। ਸੋ ਠੰਡੀ ਧੀਰੀ ਆ ਦੋਸਤੋ, ਸੀਲ ਸਲਾਗਾ ਪੂਰੀ, ਠੀਕ ਆ। ਗੁਰਵੰਤ ਵੀਰੇ, ਵੈਸੇ ਚਵਾਈ ਚਬੂਈ ਹੋਈ ਕਿ ਹਜੇ ਬਾਕੀ ਖਾਈ ਕਰਨੀ ਹੈ?
ਨਹੀਂ, ਚਵਾਈ ਕਰਨੀ ਆ ਭਾਈ।
ਤੇ ਬਖਾਲਾ ਬਖੂਲਾ ਘੱਟ ਸ਼ੋਅ ਕਰਦੀ ਵੈਸੇ, ਹਨਾ?
ਉਹ ਜੇ ਜਿਵੇਂ ਜਿਵੇਂ ਦੁੱਧ ਆਈ ਉਵੇਂ ਬਣ ਜੂ ਨਾ ਚੱਡਾ।
ਹਾਂ, ਠੀਕ ਹੈ ਜੀ,
ਹਾਂਜੀ, ਆਪਾਂ ਕੋਈ ਥੱਲੇ ਨਹੀਂ ਛੱਡੀ, ਚੋਈ ਸਾਰੀ।
ਠੀਕ ਹੈ ਜੀ।
ਹਾਂਜੀ,
ਲਓ ਵੀਰ, ਠੀਕ ਆ,
ਪਹਿਲਾਂ ਡੰਗਰ ਤੁਹਾਨੂੰ ਪਤਾ ਜਿਵੇਂ ਜਿਵੇਂ ਦੁੱਧ ਆਇਆ ਉਵੇਂ ਬਣਨਾ।
ਬਿਲਕੁਲ ਜੀ, ਬਿਲਕੁਲ। ਲਓ ਦੋਸਤੋ, ਹੁਣ ਬੌਲੇ ਦੀ ਵੀਰ ਨੇ ਗੱਲ ਕੀਤੀ ਵੀ 5-6 ਕਿਲੋ ਹੁਣ ਬੌਲਾ ਹੈ। ਸੋ ਕੋਈ ਵੀਰ ਆਪਣੀ ਚੋਕੇ ਆਪਣੀ ਤਸੱਲੀ ਕਰ ਲੇ। ਝੋਟੀ ਨਵੀਂ ਆ, ਪਹਿਲਾ ਸੂਆ ਪਲੂਣ ਝੋਟੀ ਸੂਈ ਆ। ਤੇ ਗੁਰਵੰਤ ਕੀ ਮੁੱਲ ਕਰਦੇ ਆ?
ਇਹਦੀ ਡਿਮਾਂਡ ਵੀਰ ਜੀ 75,000।
75,000।
ਹਾਂਜੀ,
ਤੇ ਲੈਣ ਦੇਣ ਵਾਲੀ ਗੱਲਬਾਤ ਕੀ ਰਹੂਗੀ? ਹਾਂ ਨਾ ਜਿੱਥੋਂ ਤੱਕ?
72,000 ਦੀ ਦੇ ਦਾਂਗੇ।
72 ਦੀ।
ਹਾਂਜੀ,
ਠੀਕ ਹੈ ਜੀ। ਲਓ ਦੋਸਤੋ, 72,000 ਦੀ ਜਿਹੜੀ ਇਹ ਝੋਟੀ ਮਿਲ ਜੂਗੀ। ਸੋ ਝੋਟੀ ਪਹਿਲਣ ਇਹ ਸੂਈ ਆ, ਠੀਕ ਹੈ ਜੀ। ਬੇਫਿਕਰੀ ਆ, ਕੋਈ ਵੀਰ ਚਲੋ ਚੰਗੀ ਸੇਵਾ ਕਰ ਲੂਗਾ, ਦੁੱਧ ਸੋਹਣਾ ਲੈ ਲਓਗੇ। ਮਗਰ ਕੱਟਾ ਮੇਲ ਕਾਫ ਆ, ਠੀਕ ਆ। ਇਸ ਤੋਂ ਬਾਅਦ ਆਪਾਂ ਦੋਸਤੋ ਤਿੰਨ ਨਾਗ ਤੁਹਾਨੂੰ ਹੋਰ ਦਿਖਾਉਣੇ ਆ, ਤਿੰਨੇ ਗੱਭਣ ਆ, ਉਹਨਾਂ ਦੇ ਵਿੱਚੋਂ ਇੱਕ ਸਟਾਰਟ ਆਪਾਂ ਕਰ ਲੈਨੇ ਆ ਇਸ ਝੋਟੀ ਤੋਂ। ਤੇ ਗੁਰਵੰਤ, ਇਹ ਸੂਆ ਫਿਰ ਕਿੰਨਵਾਂ ਸੂੰਦੀ ਆ?
ਇਹ ਵੀ ਪਹਿਲਾ ਸੂਆ ਸੂਣੀ ਸੰਸੋ।
ਪਹਿਲਾ ਸੂਆ।
ਹਾਂਜੀ,
ਲਓ ਦੋਸਤੋ, ਪਹਿਲਾ ਸੂਆ ਸੂਣੀ ਆ ਝੋਟੀ। ਇੱਕ ਵਾਰੀ ਤੁਸੀਂ ਆ ਵੇਖ ਕੇ ਚੈੱਕ ਕਰ ਸਕਦੇ ਜੇ। ਨਖੇੜ ਨਖੂੜ ਆਪਸੀ ਥਣਾਂ ਦਾ ਸੱਜੀ ਖੱਬੀ ਬਹਿਣੀ ਦਾ ਬਹੁਤ ਜ਼ਿਆਦਾ ਕਮਾਲ ਦਾ, ਠੀਕ ਆ ਜੀ।
ਥਣ ਥੁਣ ਬਹੁਤ ਚੰਗਾ ਲੱਗਾ ਝੋਟੀ ਨੂੰ, ਆਹ ਵਿਖਾ ਦਿਓ ਪਿੱਛੇ।
ਵਿਰਲਾ ਬੁਰਲਾ ਤੇ ਥਾਣਾ ਪੂਰਾ।
ਤੇ ਦਿੱਖ ਦੁੱਖ ਵੀ ਕਾਫੀ ਸੋਹਣੀ ਆ, ਠੀਕ ਆ ਜੀ।
ਹਾਂਜੀ।
ਤੇ ਨੀਲੀ ਦੀ ਝੋਟੀ ਵਿੱਚ ਆ ਜਾਂਦੀ, ਕ੍ਰੋਸ ਵੀ ਥੋੜਾ ਮਤਾ ਮੰਨ ਸਕਦੇ ਜੀ ਵੈਸੇ ਨੀਲੀ ਦੀ। ਬੱਗੀ ਮੁੱਛ ਆ, ਬਿੱਲੀ ਮਣਕੀ ਅੱਖ ਆ, ਅੱਖ ਬਿੱਲੀ ਆ, ਮੱਥੇ ਬੱਲ ਆ, ਠੀਕ ਆ।
ਬੱਗੀ ਮੋਸ਼ਾ, ਅੱਖ ਬਿੱਲੀ। ਹਾਂਜੀ।
ਤੇ ਪਤਲੇ ਪਿੰਡੇ ਦੇ ਵਿੱਚ ਅੱਧੇ ਨਾ ਜੇ ਲੈ ਜੂ ਵੀਰ 10 ਕੁ ਜੇ
ਆ ਹਫਤਾ ਤਾਂ ਵੀਰ ਜੀ ਲੈ ਜਾਊਗਾ ਜੀ ਸਹੀ। ਹਾਂ, ਹੋ ਸਕਦਾ ਇੱਕ ਅੱਧਾ ਦਿਨ ਵਾਧੂ ਖੜ ਸਕਦੀ।
ਹਫ਼ਤਾ ਕੁ ਲੈ ਜੂਗੀ। ਠੀਕ ਹੈ ਜੀ। ਲਓ ਦੋਸਤੋ, ਇੱਕ ਹਫ਼ਤਾ ਹਜੇ, ਠੀਕ ਹੈ, ਇੱਕ ਹਫ਼ਤਾ ਕੋਈ ਵੀਰ ਮੰਨ ਕੇ ਸਮਾਂ ਤੁਸੀਂ ਸੌਦਾ ਕਰ ਲਿਓ, ਠੀਕ ਆ।
ਹਫਤੇ ਦੀ ਵੀ ਝਾਕ ਰੱਖਦੇ ਆ ਨਾ, ਹਫਤਾ ਲੈ ਜੂ।
ਆਹ ਸਿੰਗਾਂ ਸੁੰਗਾਂ ਦੀ ਬਣਤਰ ਵੇਖ ਲਓ, ਮੱਥੇ ਬੱਲ ਆ, ਬੱਗੀ ਮੁੱਛ ਆ ਲਓ ਜੀ, ਠੀਕ ਆ। ਇੱਕ ਹਫ਼ਤਾ ਘੱਟੋ ਘੱਟ ਵੀ ਦੋਸਤੋ ਹਜੇ ਲੈ ਜਾਂਦੀ ਆ। ਉਸ ਅਕੋਰਡਿੰਗ ਤੁਸੀਂ ਜਿਹੜਾ ਕੋਈ ਵੀਰ ਸਾਈ ਬਿਆਨ ਆਪਣਾ ਸੌਦਾ ਕਰ ਸਕਦਾ। ਚੰਗੀ ਝੋਟੀ ਆ, ਕੱਦ ਕਾਠ ਵੀ ਸੋਹਣਾ, ਪਤਲੇ ਪਿੰਡੇ ਦੇ ਵਿੱਚ ਆ। ਨਾਰਮਲ ਦੋਸਤੋ ਇੱਕ ਮੈਂ ਜ਼ਿਕਰ ਕਰ ਦਿੰਦਾ ਵੀ ਮੀਡੀਅਮ ਹਾਈਟ ਨਾ ਬਹੁਤਾ ਵੱਡਾ ਪਸ਼ੂ ਤੇ ਨਾ ਹੀ ਦਰਮਿਆਨਾ, ਵਿਚਲਾ ਸਾਈਜ਼ ਆ, ਠੀਕ ਆ। ਤੇ ਮੂੰਹ ਮੱਥੇ ਪੂਰੀ ਲੱਗਦੀ ਹੈ ਝੋਟੀ, ਸ਼ਕੀਨੀ ਸ਼ਕੂਨੀ ਚੰਗੀ ਆ।
ਸ਼ਕੀਨੀ ਸ਼ਕੂਨੀ ਬਹੁਤ ਚੰਗੀ। ਆ ਜਾ ਕਰੋ।
ਕਰੋ ਤਾਂ ਝੋਟੀ ਚੰਗੀ ਹੈ ਨਾ।
ਹਾਂਜੀ ਹਾਂਜੀ, ਬਹੁਤ ਚੰਗੀ।
ਬਾਕੀ ਆਪਣੀ ਦੂਜੀ ਤਸੱਲੀ ਹੈ ਭਾਰ ਪਿੱਛੇ ਦੀ, ਤਿੱਪਣ ਤੁੱਪਣ ਦੀ ਪੂਰੀ।
ਥਣਾਂ ਦੀ ਤੇ ਪਿੱਛੇ ਦੀ ਸੰਧੂ ਸਾਹਿਬ ਆਪਣੀ ਗਰੰਟੀ ਹੋਊਗੀ।
ਠੀਕ ਹੈ ਵੀਰ, ਲਿਆਓ ਜੀ।
ਹਾਂਜੀ।
ਲਓ ਦੋਸਤੋ, ਥਣਾਂ ਦੀ ਤੇ ਭਾਰ ਪਿੱਛੇ ਦੀ ਬਹੁਤੇ ਮੋਸਟਲੀ ਪਹਿਲਣ ਝੋਟੀਆਂ ਦੇ ਵਿੱਚ ਕਿਤੇ ਨਾ ਕਿਤੇ ਚਲੋ ਪਸ਼ੂ ਕਿਸੇ ਟਾਈਮ ਵੀ ਕਮੀ ਪੇਸ਼ੀ ਆ ਸਕਦੀ ਆ, ਪਰ ਭਾਰ ਪਿੱਛੇ ਦੀ ਥਣਾਂ ਦੀ ਪੂਰੀ ਤਸੱਲੀ।
ਕਾਗਜ਼ ਵਰਗਾ ਵੇਖੋ, ਪਤਲਾ ਪਿੰਡਾ ਝੋਟੀ ਦਾ।
ਹਾਂ, ਸੋ ਪਤਲੇ ਚੰਮ ਦੇ ਵਿੱਚ ਆ, ਬਿਲਕੁਲ ਐਨ ਪਤਲੇ ਪਿੰਡੇ ਦੀ, ਠੀਕ ਆ ਜੀ।
ਆ ਵੇਖੋ।
ਆਹ ਦੇਖੋ। ਲਓ ਵੀ ਦੋਸਤੋ, ਇਹ ਪਹਿਲਣ ਝੋਟੀ ਸੂਣ ਵਾਲੀ ਆ, ਠੀਕ ਆ। ਇੱਕ ਵਾਰੀ ਫਿਰ ਆਪਾਂ ਕਨਫਰਮ ਕਰਾ ਦਿੰਦੇ ਆ, ਰੇਟ ਪੁੱਛ ਲੈਂਦੇ ਆ ਵੀਰ ਗੁਰਵੰਤ ਤੋਂ। ਤੇ ਵੀਰ ਗੁਰਵੰਤ, ਕੀ ਕਰਦੇ ਆ ਮੁੱਲ ਇਹਦਾ?
ਇਹਦੀ ਡਿਮਾਂਡ ਵੀਰ ਜੀ 95,000।
95,000।
ਹਾਂਜੀ।
ਮੈਂ ਨਾ ਕਸਰਾਂ ਕੁਸਰਾਂ ਕੱਢ ਦਈਏ ਯਾਰ।
90,000 ਦੀ ਹਾਂ ਨਾ ਕਰ ਦਿਆਂਗੇ।
90 ਦੀ।
ਹਾਂਜੀ।
ਠੀਕ ਆ ਜੀ। ਲਓ ਦੋਸਤੋ, 90,000 ਦੀ ਝੋਟੀ ਮਿਲ ਜੂਗੀ, ਮਾਨ ਤਾਨ ਸਾਰਾ ਕੁਝ ਕਰ ਕਰਾ ਕੇ, ਠੀਕ ਆ। ਸੋ ਝੋਟੀ ਤੁਸੀਂ ਪ੍ਰੋਪਰ ਦੇਖ ਹੀ ਲਈ ਆ।
10 ਤੋਂ ਪਲੱਸ ਹੀ ਪਾਊਗੀ ਸੰਧੂ ਸਾਹਿਬ ਪਹਿਲੇ ਸੂਏ, ਅੰਦਰ ਨਹੀਂ ਦਿੰਦੀ।
ਆ ਠੀਕ ਹੈ ਜੀ, ਠੀਕ ਹੈ ਜੀ।
ਅਜੇ ਢਿੱਲਾ ਢੁੱਲਾ ਬਹੁਤ ਆ ਝੋਟੀ।
ਸੋ ਨਖੇੜ ਨਖੂੜ ਕਾਫੀ ਜ਼ਿਆਦਾ ਥਣਾਂ ਦਾ ਸੋਹਣਾ ਹੈਗਾ।
ਹਾਂਜੀ
ਉਸ ਅਕੋਰਡਿੰਗ ਤੁਸੀਂ ਜਿਹੜਾ ਦੋਸਤੋ ਵੀਰ ਨਾਲ ਸਾਈ ਬਿਆਨਾ ਕਰ ਸਕਦੇ ਜੇ, ਆਣ ਕੇ ਟਿੱਪ ਕੇ ਤਸੱਲੀ ਕਰ ਲਿਓ। ਦਿਨ ਲੈਂਦੀ ਆ ਜੇ ਘੱਟੋ ਘੱਟ 8 ਲੈ ਜੇ, 7 ਲੈ ਜੇ, ਹਫਤਾ ਲੈ ਜੇ, 10 ਦਿਨ ਲੈ ਜੇ, ਦਿਨ ਲੈ ਜੂਗੀ, ਠੀਕ ਆ। ਅੱਛਾ ਗੁਰਵੰਤ, ਅੱਗੇ ਆਪਣੇ ਕੋਲ ਜਿਹੜੀ ਇਹ ਆ ਗਈ ਵੀਰ ਪੰਜਵੇਂ ਨੰਬਰ ਤੇ।
ਹਾਂਜੀ, ਇਹ ਵੀ ਸੂਣ ਵਾਲੀ ਹੈ ਸੰਧੂ ਸਾਹਿਬ।
ਅੱਛਾ, ਇਹ ਮੱਝ ਦਾ ਕੀ ਰਿਕਾਰਡ ਡਿਟੇਲ ਕੀ ਹੈ, ਸੂਆ ਕਿੰਨਵਾਂ ਸੂੰਦੀ ਹੈ?
ਇਹ ਸੂਆ ਜੀਤੋ ਆਪਾਂ ਲਈ, ਉਹਨੇ ਤੇ ਤੀਜਾ ਕਹਿ ਕੇ ਦਿੱਤੀ, ਅੱਗੋਂ ਆਪੋ ਆਪਣੀ ਸਮਝ ਆ ਖਰੀਦਣ ਵਾਲੀ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਲਓ ਦੋਸਤੋ, ਚਾਹੇ ਅੱਗੋਂ ਖਰੀਦਿਆ ਮਾਲ, ਤੀਜਾ ਸੂਆ ਕੋਈ ਵੀਰ ਮੰਨ ਕੇ ਸੌਦਾ ਕਰ ਸਕਦਾ, ਅੱਗੇ ਹਰ ਇੱਕ ਦੀ ਆਪੋ ਆਪਣੀ ਸਮਝ ਆ ਤੁਹਾਡੀ, ਠੀਕ ਹੈ। ਆ ਲਓ, ਆ ਲੈ।
ਠੀਕ ਆ। ਅੱਛਾ ਗੁਰਵੰਤ, ਤੀਜਾ ਸੂਆ ਸੂਣੀ ਆ, ਦਿਨ ਹਜੇ ਕਿੰਨੇ ਕੁ ਲੈਂਦੀ ਹੋਊਗੀ ਘੱਟੋ ਘੱਟ?
ਮਾਈਕ ਨਹੀਂ ਦਿੱਤਾ ਜੀ।
ਆਪਣੇ ਕੋਲ ਜਿਹੜੀ ਇਹ ਵੀਰ ਮੱਝ ਪੰਜਵੇਂ ਨੰਬਰ ਤੇ ਆ, ਇਹ ਸੂਆ ਤੀਜਾ ਕਿ ਚੌਥਾ?
ਹਾਂਜੀ ਵੀਰ ਜੀ, ਆਪਾਂ ਨੂੰ ਤੀਜਾ ਕਹਿ ਕੇ ਦਿੱਤੀ ਜਦੋਂ ਮਾਲਕਾਂ ਤੋਂ ਲਈ ਆਪਾਂ, ਅੱਗੋਂ ਆਪੋ ਆਪਣੀ ਸਮਝ ਆ ਖਰੀਦਦਾਰ ਦੀ, ਆਪਦੀ ਸਮਝ ਨਾਲ ਖਰੀਦ ਸਕਦਾ।
ਹਾਂ, ਠੀਕ ਹੈ ਜੀ, ਠੀਕ ਹੈ।
ਹਾਂਜੀ।
ਲਓ ਦੋਸਤੋ, ਚਾਹੇ ਕੋਈ ਵੀਰ ਅੱਗੇ ਤੀਜਾ ਮੰਨ ਕੇ ਚਾਹੇ ਚੌਥਾ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਮੱਝ ਗੱਭਣ, ਬਾਕੀ ਆ ਪਿੱਠ ਪੂੜਾ ਤੁਹਾਨੂੰ ਦਿਖਾ ਦਿੰਦੇ ਆ ਪਤਲੇ ਪਿੰਡੇ ਦੇ ਵਿੱਚ।
ਮੈਂ ਅੱਜ ਬਹੁਤ ਚੰਗੀ।
ਤੇ ਵੈਸੇ ਇਹ ਤਿਆਰੀ ਤੇ ਥੋੜੇ ਦਿਨ ਲਊਗੀ ਨਾ,
ਹਾਂਜੀ, ਹਫਤਾ ਲੈ ਜਾਊ ਪਰ ਜੀ। ਹਾਂਜੀ,
ਹਫ਼ਤਾ ਕੁ ਲੈ ਜਾਊਗੀ। ਠੀਕ ਹੈ ਜੀ। ਲਓ ਹਾਂ,
ਉਂਝ ਮੈਂ ਲੈ ਪਈ ਆ, ਬਣਦੀ ਆਉਂਦੀ।
ਲਓ ਜੀ, ਠੀਕ ਆ। ਹਫ਼ਤਾ ਕੁ ਦੋਸਤੋ ਸਮਾਂ ਹਜੇ ਬਾਕੀ ਆ ਸੂਣ ਦੇ ਵਿੱਚ, ਠੀਕ ਆ। ਤੇ ਸਿੰਗਲ ਹੱਡੀ ਦੀ ਆ, ਪਤਲੇ ਪਿੰਡੇ ਦੇ ਵਿੱਚ, ਹਫ਼ਤੇ ਕੁ ਦਾ ਹਜੇ ਸਮਾਂ ਬਾਕੀ ਹੈ ਸੂਣ ਦੇ ਵਿੱਚ। ਅੱਛਾ ਗੁਰਵੰਤ, ਬਾਕੀ ਤਿੱਪਣ ਤੁੱਪਣ ਆਪਣੀ ਤਸੱਲੀ ਹੈ ਪੂਰੀ?
ਹਾਂਜੀ, ਤਿੱਪਣ ਵੀਰ ਜੀ ਆਪਾਂ ਤਿੱਪ ਕੇ ਲਿਆਂਦੀ ਆ, ਵਧੀਆ ਤਸੱਲੀ ਕੀਤੀ ਆ।
ਕੋਈ ਵੀ ਆਨਲਾਈਨ ਸੌਦਾ ਕਰਦਾ? ਹਾਂਜੀ,
ਤੇ ਅਗਲਾ ਜੇ ਕੋਈ ਆਨਲਾਈਨ ਮੰਗਾਉਂਦਾ ਆਪਦੀ ਲਾ ਕੇ ਤਸੱਲੀ ਕਰ ਸਕਦਾ।
ਠੀਕ ਹੈ ਜੀ।
ਹਾਂਜੀ।
ਤੇ ਲਿਆਓ ਵੀਰ ਖੋਲ ਕੇ ਦਿਖਾਈਏ। ਲਓ ਦੋਸਤੋ, ਇਹ ਪੰਜਵੇਂ ਨੰਬਰ ਤੇ ਆਪਾਂ ਵੇਰਵਾ ਨਾਲ ਦੀ ਨਾਲ ਪਾਈ ਜਾਂਦੇ ਆ ਤਾਂ ਜੋ ਬਾਅਦ ਵਿੱਚ ਕਿਸੇ ਵੀਰ ਨੂੰ ਗੱਲ ਕਰਨੀ ਸੌਖੀ ਹੋਵੇ। ਪੰਜਵਾਂ ਨੰਬਰ ਆ ਤੇ ਇਹ ਮੱਝ ਗੱਭਣ ਆ, ਠੀਕ ਆ ਜੀ। ਹਫਤਾ 6 ਦਿਨ ਹਜੇ ਬਾਕੀ ਹੈ ਸੂਣ ਦੇ ਵਿੱਚ।
ਇੱਕ ਰੰਗ ਕਾਲੀ ਜੀ।
ਇੱਕ ਰੰਗ ਬਲੈਕ ਆ, ਬਿਲਕੁਲ ਜੈਡ ਬਲੈਕ।
ਹਾਂਜੀ।
ਠੀਕ ਆ, ਥੋੜਾ ਤੋਰ ਕੇ, ਤੋਰ ਕੇ। ਅੱਛਾ ਗੁਰਵੰਤ ਵੀਰ, ਕੀ ਇਹਦਾ ਮੁੱਲ ਕਰਦੇ ਆ?
ਇਹਦੀ ਡਿਮਾਂਡ ਵੀਰ ਜੀ 90,000 ਹੈ।
90।
ਹਾਂਜੀ।
ਠੀਕ ਆ ਜੀ।
ਹਾਂਜੀ।
ਵਿੱਚੋਂ ਛੋਟ ਛੱਪੇ
ਕੋਈ ਨਹੀਂ, 87,000 ਦੀ ਮੈਂ ਦੇ ਦਾਂਗਾ।
ਕਸਰਾਂ ਕੁਸਰਾਂ ਕੱਢ ਕੇ ਬਿਲਕੁਲ 87 ਦੀ।
ਹਾਂਜੀ। ਹਾਂਜੀ।
ਲਓ ਜੀ, 87,000 ਦੀ ਦੋਸਤੋ ਇਹ ਹੋ ਜਾਊਗੀ, ਠੀਕ ਆ। 90,000 ਡਿਮਾਂਡ ਆ, 87,000 ਹਾਂ ਨਾ ਜਿਹੜਾ ਲੈਣ ਦੇਣਾ, ਠੀਕ ਆ। ਸੋ ਮੱਝ ਵੇਖ ਲਈ ਆ ਤੁਸੀਂ, ਚੰਗੀ ਆ ਪਤਲੇ ਪਿੰਡੇ ਦੇ ਵਿੱਚ। ਬਾਕੀ ਪਸ਼ੂ ਦੋਸਤੋ ਨੋਰਮਲ, ਸਾਰੇ ਵੀਰਾਂ ਨੇ ਬਾਜ਼ਾਰ 100 ਥਾਵਾਂ ਚੈੱਕ ਕਰਕੇ ਤਸੱਲੀ ਕਰਕੇ ਖਰੀਦਣਾ ਹੁੰਦਾ, ਪਰ ਮੱਝਾਂ ਚੰਗੀਆਂ ਨੇ, ਠੀਕ ਆ। ਅੱਛਾ ਗੁਰਵੰਤ, ਇੱਕ ਆਪਣੇ ਕੋਲ ਜਿਹੜੀ ਇਹ ਲਾਸਟ ਆ ਗਈ ਵੀਰ, ਇਹ ਤਾਂ ਸੂਆ ਦੱਸੀਏ।
ਹਾਂਜੀ। ਇਹ ਤੀਜਾ ਸੂਆ ਸੂਣੀ ਵੀਰ ਜੀ।
ਤੀਜਾ ਸੂਆ।
ਹਾਂਜੀ।
ਲਓ ਜੀ, ਇਹਦੇ ਕਿੰਨੇ ਕੁ ਦਿਨ ਬਾਕੀ ਹੈ ਜੀ?
ਇਹ ਵੀ ਹਫਤਾ ਲੈ ਜਾਓ ਜੀ।
ਹਫਤਾ ਕਾ।
ਹਾਂਜੀ।
ਲਓ ਜੀ, ਹਫਤਾ ਦੋਸਤੋ ਸਮਾਂ ਬਾਕੀ ਆ।
ਕੱਦ ਭਾਵੇਂ ਉਹ ਮੈਂ ਤਾਂ ਇਹਦਾ ਕੋਈ ਨਾਰਮਲ ਥੋੜਾ ਜਿਹਾ ਦਰਮਿਆਨਾ ਹੋਵੇ, ਵਜਨ ਜ਼ਿਆਦਾ ਹੋਊ।
ਆ ਦਰਮਿਆਨਾ ਹੀ ਹੋਵੇ, ਉਹ ਵਜਨ ਜ਼ਿਆਦਾ।
ਹਾਂਜੀ।
ਲਓ ਜੀ, ਵਜਨ ਜ਼ਿਆਦਾ ਦੋਸਤੋ, ਜਿਹੜੀ ਆਪਾਂ ਤੁਹਾਨੂੰ ਪੰਜਵੇਂ ਨੰਬਰ ਤੇ ਮੱਝ ਦਿਖਾਈ ਆ, ਉਹਦੇ ਨਾਲ ਕੱਦ ਥੋੜਾ ਜਿਹਾ ਬੇਸ਼ੱਕ ਅਠਾਨ ਹੋਵੇ, ਠੀਕ ਆ ਜੀ, ਦਰਮਿਆਨਾ, ਪਰ ਵਜਨ ਲੋਡ ਉਸ ਮੱਝ ਨਾਲੋਂ ਵਧੇਰੇ ਆ ਇਸ ਦਾ, ਠੀਕ ਆ।
ਹਾਂਜੀ। ਵਜਨ ਲੋਡ ਵਾਲੀ।
ਭਾਰਾ ਪੇਟ ਆ, ਬੋਡੀ ਬੂਡੀ ਪੂਰੀ, ਵਜਨ ਵਿੱਚ ਆ ਤੇ 6-7 6-7 ਕੁ ਦਿਨ ਬਾਕੀ ਹੈ।
ਹਾਂਜੀ।
ਠੀਕ ਹੈ। ਤੇ ਗੁਰਵੰਤ ਭਾਈ, ਤਿੱਪਣ ਦਾ ਤਸੱਲੀ ਇਹਦੀ ਵੀ ਪੂਰੀ ਆਪਣੀ?
ਹਾਂਜੀ, ਇਹ ਤੇ ਦੇ ਥਣਾਂ ਦੀ ਤੇ ਪਿੱਛੇ ਦੀ ਇਹਦੀ ਗਾਰੰਟੀ ਆ।
ਠੀਕ ਹੈ ਭਰਾ।
ਹਾਂਜੀ।
ਲਓ ਵੀ ਦੋਸਤੋ, 6-7 ਕੁ ਦਿਨ ਹਜੇ ਬਾਕੀ ਆ। ਲਾਏ ਬਣਾਏ ਕਰਮ ਵਾਲੀ ਵਾਹਵਾ ਪਈ ਹੈ, ਅੱਧਿਓਂ ਜ਼ਿਆਦਾ ਲੈ ਗਈ ਆ ਖਿੱਚ ਕੇ। ਬਾਕੀ ਹੋ ਸਕਦਾ ਵੀ 2 4 ਦਿਨ 5 ਦਿਨ ਹਜੇ ਸਮਾਂ ਹੋਰ ਲੈ ਜੇ, ਠੀਕ ਆ। ਆਹ ਲਓ, ਠੀਕ ਆ। ਸੋ ਵਜਨ ਚੰਗਾ, ਹਾਈਟ ਮੀਡੀਅਮ ਦੇ ਵਿੱਚ ਕੋਈ ਵੀਰ ਮੰਨ ਕੇ ਤੁਸੀਂ ਸੌਦਾ ਕਰ ਸਕਦੇ ਜੇ। ਆ ਠੀਕ ਆ ਗੁਰਵੰਤ ਭਾਈ, ਲਿਆਓ ਕੱਢੀਏ ਬਾਹਰ ਇਹਨੂੰ ਵੀ ਦਿਖਾਈਏ ਤੋਰ ਕੇ। ਥੋੜਾ ਜਿਹਾ ਦੋਸਤੋ ਹਨੇਰਾ ਹੋ ਗਿਆ, ਠੀਕ ਹੈ, ਨਾਈਟ ਦਾ ਸਮਾਂ ਹੋਈ ਜਾਂਦਾ, ਇਸ ਕਰਕੇ ਥੋੜਾ ਜਿਹਾ ਮੇਰਾ ਵੀਰ ਤਸੱਲੀ ਨਾਲ ਜ਼ਰੂਰ ਦੇਖ ਲਿਓ, ਠੀਕ ਆ। ਪਸ਼ੂ ਅੱਗੇ ਪਿੱਛੇ ਕਰਕੇ ਵੇਖ ਲਿਓ, ਥੋੜਾ ਜਿਹਾ ਨਾਈਟ ਦਾ ਸਮਾਂ, ਜਿੰਨੀ ਵੀ ਹੋ ਸਕਦੀ ਆਪਾਂ ਤਸੱਲੀ ਨਾਲ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ।
ਉਹ ਤੁਹਾਡਾ ਵੇਖੋ ਜੀ ਸੰਧੂ ਸਾਹਿਬ।
ਆਹ ਪੂਰੀ ਡਬਲ ਆ, ਚਲੋ ਜਿੰਨੀ ਵੀ ਆ, ਭਾਵੇਂ ਹਾਈਟ ਸਮੱਧਰ ਆ ਮੀਡੀਅਮ ਦੇ ਵਿੱਚ, ਪਰ ਜਿੰਨੀ ਵੀ ਹੈਗੀ ਚਲੋ ਪਲੀ ਪਲੋਸੀ ਪੂਰੀ ਆ, ਭਾਰਾ ਵਜਨ ਵਜਨ ਪੂਰਾ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ। ਵਿਖਾ ਦਿਓ ਚੰਨ।
ਆਹ ਲਓ ਜੀ, ਠੀਕ ਆ ਜੀ। ਸੋ ਮੇਰਾ ਵੀਰ ਇੱਕ ਵਾਰੀ ਇੱਥੇ ਵੀ ਤੁਸੀਂ ਜ਼ਰੂਰ ਇੱਕ ਵਾਰੀ ਤਸੱਲੀ ਦੇ ਨਾਲ ਨਿਗਾਹ ਮਾਰ ਲਓ, ਠੀਕ ਆ।
ਹਾਂਜੀ।
ਮੂੰਹ ਮੱਥੇ ਤੋਂ ਦੇਖ ਸਕਦੇ ਜੇ, ਸਿੰਗਾਂ ਦੀ ਬਣਤਰ ਆਹ ਦੇਖੋ, ਠੀਕ ਹੈ। ਲਓ ਜੀ, ਠੀਕ ਆ ਜੀ। ਲਓ ਦੋਸਤੋ, ਇਹ ਮੱਝ ਗੱਭਣ ਸੀ, ਠੀਕ ਆ ਜੀ। ਅੱਜ ਤਿੰਨ ਮੱਝਾਂ ਦਾ ਅੰਕੜਾ ਸੀਗਾ ਵੀ ਤਿੰਨ ਗੱਭਣ ਤੇ ਤਿੰਨ ਹੀ ਸੂਈਆਂ ਸਵਾਈਆਂ, ਠੀਕ ਆ। ਜਿਨ੍ਹਾਂ ਦੇ ਵਿੱਚੋਂ ਇੱਕ ਵਹਿੜ ਆਪਾਂ ਤੁਹਾਨੂੰ ਪਹਿਲੇ ਨੰਬਰ ਤੇ ਦਿਖਾ ਦਿੱਤੀ ਸੀਗੀ, ਉਹ ਵੀ ਸੂਈ ਸਵਾਈ ਹੈ ਕਰਮਾਂ ਵਾਲੀ। ਤੇ ਜਿਹੜੇ ਸੂਏ ਸਵਾਏ ਪਸ਼ੂ ਹਰ ਵਾਰ ਆਪਾਂ ਕਹਿੰਦੇ ਵੀ ਆਪਣੀ ਚੋ ਕੇ ਦੋ ਟਾਈਮ ਤਸੱਲੀ ਕਰ ਲਿਓ। ਤੇ ਵੀਰ ਗੁਰਵੰਤ, ਫਿਰ ਇਹ ਮੱਝ ਆਪਾਂ ਕਿੰਨੇ ਦੀ ਦੇ ਦਈਏ?
ਡਿਮਾਂਡ ਇਹਦੀ ਵੀ ਜੀ 90,000 ਆ।
90।
ਹਾਂਜੀ।
ਇਹ 85,000 ਦੀ ਹਾਂ ਨਾ ਦੇ ਦਾਂਗੇ।
85 ਦੀ।
ਹਾਂਜੀ।
ਠੀਕ ਹੈ ਜੀ।
ਜਿਹਦੇ ਵਿੱਚੋਂ ਕੋਈ ਛੋੜ ਛੱਪਾ ਹੀ ਹੋਣਾ ਹੈ।
ਅੱਛਾ ਵੀਰ ਗੁਰਵੰਤ, ਗੱਲ ਇਹ ਆ ਕਿ ਕੋਈ ਭੈਣ ਭਰਾ ਚਲੋ ਬੜੀ ਦੂਰੋਂ ਨੇੜਿਓਂ ਆਪਣੇ ਨਾਲ ਜੁੜੇ ਆ, ਤੇ ਕੋਈ ਭੈਣ ਭਰਾ ਮਾਨ ਦੇ ਨਾਲ ਆਉਂਦਾ, ਜਿੰਨਾ ਵੀ ਵਿੱਚੋਂ ਖਿੱਚ ਖਿਚਾ ਕਰਕੇ ਮਾਨਤਾਨ ਹੋ ਸਕਦਾ ਜ਼ਰੂਰ ਕਰ ਦਿਆ ਕਰੋ।
ਹਾਂਜੀ। ਹਾਂਜੀ। ਹਾਂਜੀ ਹਾਂਜੀ, ਕਰੀਦਾ ਸੰਧੂ ਸਾਹਿਬ, ਪਹਿਲਾਂ ਹੀ ਕਰ ਦਈਦਾ।
ਆ ਲਓ ਵੀ ਦੋਸਤੋ, ਮਾਨਤਾਨ ਖੁੱਲੇ ਡੁੱਲੇ ਹੁੰਦੇ ਰਹਿੰਦੇ ਆ, ਠੀਕ ਆ।
ਹਾਂਜੀ। ਜੇ ਹਿਸਾਬ ਨਾਲ ਮਾਲ ਆਪਾਂ ਨੂੰ ਮਗਰੋਂ ਮਿਲਿਆ, ਉਸ ਹਿਸਾਬ ਨਾਲ ਦੇ ਦਈਦਾ।
ਆ ਸਹੀ ਹੈ ਜੀ, ਸਹੀ ਹੈ।
ਹਾਂਜੀ।
ਤੇ ਵੱਡੀ ਗਿਣਤੀ ਦੇ ਵਿੱਚ ਦੋਸਤੋ ਪਸ਼ੂ ਆਉਂਦੇ ਆ।
ਤੁਹਾਨੂੰ
ਮੈਂ ਪਹਿਲਾਂ ਜ਼ਿਕਰ ਕਰ ਦੇਣਾ ਦੋਸਤੋ, ਕਾਫੀ ਵੀਡੀਓ ਆਪਾਂ ਇਸ ਘਰੋਂ ਪਾਈਆਂ ਨੇ। 8-7 ਨਗ ਜਿਹੜੇ ਆ ਨਵੇਂ ਪਸ਼ੂ ਤੁਹਾਨੂੰ ਵੇਖਣ ਦੇ ਵਿੱਚ ਨਜ਼ਰ ਆਉਣਗੇ ਡੇਲੀ ਰੂਟੀਨ ਦੇ ਵਿੱਚ। ਅੱਜ ਤਕਰੀਬਨ 6 ਪਸ਼ੂ ਵਿਕਾਊ ਸੀਗੇ, ਜਿਨ੍ਹਾਂ ਦੇ ਵਿੱਚੋਂ 2 ਮੱਝਾਂ ਸੂਈਆਂ ਨੇ ਤੇ ਇੱਕ ਵਹਿੜ ਸੂਈ ਆ, ਠੀਕ ਆ ਜੀ, ਬੱਚੇ ਨਾਲ। ਕੋਈ ਬੌਲੇ ਤੇ ਚੱਲ ਰਿਹਾ ਦੋਸਤੋ, ਦੁੱਧ ਤੇ ਚੱਲ ਰਿਹਾ, ਉਹਦੀ ਤਸੱਲੀ ਤੁਸੀਂ ਘਰ ਆਣ ਕੇ ਕਰ ਲਿਓ। ਤੇ ਜਿਹੜੇ ਇਹ ਤੁਹਾਨੂੰ ਟੁੱਕੇ ਪਸ਼ੂ ਦਿਖਾਏ ਆ, ਟਿੱਪ ਕੇ ਤਸੱਲੀ ਕਰ ਲਿਓ। ਬਾਕੀ ਭਾਰ ਪਿੱਛੇ ਦੀ ਥਣਾਂ ਦੀ ਵੈਸੇ ਵੀ ਗਰੰਟੀ ਹੁੰਦੀ ਆ। ਤੇ ਵੀਰ ਗੁਰਵੰਤ, ਹੋਰ ਕੋਈ ਗੱਲਬਾਤ?
ਬਸ ਵਧੀਆ ਵੀਰ ਜੀ।
ਤੇ ਨੰਬਰ ਬੋਲ ਦਈਏ ਆਪਣੇ।
ਨੰਬਰ ਹੈਗਾ ਵੀਰ ਜੀ 98772 80430।
ਠੀਕ ਹੈ ਜੀ, ਠੀਕ ਆ।
ਹਾਂਜੀ।
ਲਓ ਦੋਸਤੋ, ਇਹ ਸਨ ਮੇਰੇ ਨਾਲ ਵੀਰ ਗੁਰਵੰਤ, ਪਿੰਡ ਮਹਿਮੂਦਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਪਸ਼ੂ ਇਸੇ ਤਰ੍ਹਾਂ ਆਉਂਦੇ ਰਹਿੰਦੇ ਆ ਦੋਸਤੋ, ਤੁਸੀਂ ਸਮੇਂ-ਸਮੇਂ ਨਾਲ ਆਪਣਾ ਸੰਪਰਕ ਬਣਾ ਕੇ ਰੱਖ ਸਕਦੇ ਜੇ। ਆਏ ਨਵੇਂ ਪਸ਼ੂਆਂ ਬਾਰੇ ਵਧੇਰੇ ਡਿਟੇਲ ਜਿਹੜੀ ਆ ਉਹ ਤੁਸੀਂ ਲੈ ਸਕਦੇ ਜੇ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।